ਹੁਣ ਸੁਣੀਏ ਕੀ, ਇੱਥੇ ਇਹ ਪ੍ਰਸ਼ਨ ਖੜਾ ਹੋਵੇਗਾ। ਇਹ ਸਤਿਗੁਰ ਨੇ ਅੱਗੇ ਖੋਲਿਆ। ਵੈਸੇ ਸਵਾਸਤ ਆਥ ਬਾਣੀ ਬਰਮਾ, ਜੋ ਪਾਰ ਬ੍ਰਹਮ ਦੀ ਕਲਿਆਣ ਕਾਰਨੀ ਬਾਣੀ ਹੈ, ਜੋ ਰੱਬ ਦੇ ਹੀ ਬੋਲ ਨੇ, ਜੋ ਖਸਮ ਦੇ ਹੀ ਬੋਲ ਨੇ, ਉਹਨਾਂ ਨੂੰ ਸੁਣੋ। ਉਹ ਸਵਾਸਤ ਕਲਿਆਣਕਾਰੀ ਨੇ, ਆਨੰਦ ਦੇਣ ਵਾਲੇ ਨੇ, ਵਰਤਮਾਨ ਤੋਂ ਭਗਵਾਨ ਦੇ ਚ ਪਹੁੰਚਾਉਣ ਵਾਲੇ ਨੇ। ਭਗਵਾਨ ਤੱਕ ਪਹੁੰਚਾਣਗੇ ਭਗਵਾਨ ਦੇ ਹੀ ਬੋਲ, ਖਸਮ ਦੇ ਚ ਲੀਨ ਕਰਨਗੇ ਖਸਮ ਦੇ ਹੀ ਬੋਲ, ਹੋਰ ਬੋਲ ਲੀਨ ਨਹੀਂ ਕਰਨਗੇ। ਇਸ ਨੂੰ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਖੋਲ੍ਹਦੇ ਨੇ, ਤੇ ਆਪ ਦੀ ਗਿਆਤ ਲਈ ਅਰਜ਼ ਕਰਾਂ, ਦੁਹਰਾਵਾਂ, ਸਰੀਰ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ, ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ, ਕਾਲ ਚਾਹੀਦਾ ਹੈ। ਇੱਥੇ ਬੈਠਾ ਬੈਠਾ ਵੀ ਮਨ ਦੌੜ ਰਿਹਾ ਹੈ, ਤੋ ਸਮੇਂ 'ਚ ਦੌੜ ਰਿਹਾ, ਵਕਤ 'ਚ ਦੌੜ ਰਿਹਾ, ਕੁਝ ਗੁਜ਼ਰੇ ਹੋਏ ਸਮੇਂ ਦੇ 'ਚ ਦੌੜ ਰਿਹਾ, ਕੁਝ ਆਉਣ ਵਾਲੇ ਸਮੇਂ 'ਚ ਦੌੜ ਰਿਹਾ। ਮਨ ਦੌੜਦਾ ਹੈ, ਮਨ ਭੱਜਦਾ ਹੈ ਸਮੇਂ ਦੇ ਵਿੱਚ, ਕਾਲ ਦੇ ਵਿੱਚ। ਅੰਤਰੀਵ ਤੀਰਥ ਕਾਲ ਦੇ 'ਚ ਨਹੀਂ ਹੈ, ਅਕਾਲ ਦੇ 'ਚ ਹੈ। ਕਾਲ ਤੇ ਅਕਾਲ ਦੇ ਵਿਚਕਾਰ ਇੱਕ ਦਰਵਾਜ਼ਾ ਹੈ, ਦੁਆਰ ਹੈ, ਵਰਤਮਾਨ। ਕਦੀ ਕਦੀ ਮਨੁੱਖ ਪਾਠ ਕਰਦੇ ਹੋਇਆਂ, ਜਪ ਕਰਦੇ ਹੋਇਆਂ, ਕੀਰਤਨ ਕਰਦੇ ਹੋਇਆਂ, ਕੀਰਤਨ ਸੁਣਦੇ ਹੋਇਆਂ ਵਰਤਮਾਨ ਤੱਕ ਪਹੁੰਚਦਾ ਹੈ, ਦਰਵਾਜ਼ੇ ਤੱਕ ਪਹੁੰਚਦਾ ਹੈ, ਫਿਰ ਵਾਪਸ ਆ ਜਾਂਦਾ, ਕਿਉਂਕਿ ਢਲਾਨ ਹੈ, ਅਕਾਲ ਚੜਾਈ ਹੈ। ਇੱਕ ਔਘਟ ਘਾਟੀ RAM ਕੀ ਤੈਂ ਚੜ ਰਹੇ ਹੋ ਕਬੀਰ। ਵਰਤਮਾਨ ਤੋਂ ਅੱਗੇ ਚੜਾਈ ਹੈ, ਥੱਲੇ ਢਲਾਨ ਹੈ। ਜੈਸੇ ਨਿਵਾਣ ਦੇ ਵਿੱਚ ਪਾਣੀ ਆਪਣੇ ਆਪ ਜਾਂਦਾ ਹੈ, ਪਰ ਚੜਾਈਆਂ ਤੇ ਬਿਨਾਂ ਪ੍ਰੈਸ਼ਰ ਤੋਂ ਨਹੀਂ ਜਾਏਗਾ। ਮਨ ਕਾਲ ਦੇ ਵਿੱਚ ਆਪਣੇ ਆਪ ਜਾਂਦਾ ਹੈ, ਬੈਠਾ ਬੈਠਾ ਵੀ ਕਾਲ ਦੇ ਵਿੱਚ ਭੱਜ ਰਿਹਾ, ਦੌੜ ਰਿਹਾ, ਢਲਾਨ ਹੈ। ਕਿਸੇ ਦੀ ਪ੍ਰੇਰਨਾ ਦੀ ਲੋੜ ਨਹੀਂ, ਕੋਈ ਸਾਧਨਾ ਦੀ ਲੋੜ ਨਹੀਂ, ਮਨ ਆਪੇ ਹੀ ਜਾਂਦਾ, ਜੈਸੇ ਪਾਣੀ ਆਪੇ ਹੀ ਜਾਂਦਾ ਢਲਾਨ ਦੀ ਤਰਫ। ਪਰ ਚੜਾਈਆਂ ਦੀ ਤਰਫ ਪਾਣੀ ਆਪੇ ਨਹੀਂ ਜਾਏਗਾ, ਆਪਣੇ ਆਪ ਨਹੀਂ ਜਾਏਗਾ।
ਕਾਲ ਤੇ ਅਕਾਲ, ਵਕਤ, ਸਮੇਂ ਤੇ ਸਮੇਂ ਤੋਂ ਰਹਿਤ ਅਵਸਥਾ, ਇਹਦੇ ਵਿਚਕਾਰ ਹੈ ਵਰਤਮਾਨ। ਅਗਰ ਉੱਥੋਂ ਕੋਈ ਲੰਘ ਜਾਏ ਤਾਂ ਅੰਤਰੀਵ ਤੀਰਥ ਤੇ ਪਹੁੰਚ ਜਾਂਦਾ ਹੈ। ਸਾਰੇ ਪਾਪ ਧੁਲ ਜਾਂਦੇ ਨੇ, ਸਾਰੇ ਦੁੱਖ ਮਿਟ ਜਾਂਦੇ ਨੇ, ਸੰਸਾਰ ਤੇ ਆਇਆ ਹੋਇਆ ਸਫਲ ਹੋ ਜਾਂਦਾ ਹੈ। ਜਿਤਨੇ ਚਿਰ ਤੱਕ ਮਨੁੱਖ ਕਾਲ ਦੇ ਚ ਹੈ, ਜੰਮਦਾ ਰਹੇਗਾ, ਮਰਦਾ ਰਹੇਗਾ, ਹੱਸਦਾ ਰਹੇਗਾ, ਰੋਂਦਾ ਰਹੇਗਾ, ਸੁਖੀ ਹੋਵੇਗਾ, ਦੁਖੀ ਹੋਵੇਗਾ, ਕਿਸੇ ਵਕਤ ਖੁਸ਼ ਹੋਵੇਗਾ, ਕਿਸੇ ਵਕਤ ਬੇਹਾਲ ਬੇਚੈਨ ਹੋਵੇਗਾ, ਕਿਸੇ ਵਿੱਚ ਵਕਤ ਨਫੇ ਕਰਕੇ ਪ੍ਰਸੰਨ ਹੋਵੇਗਾ, ਕਿਸੇ ਕਰਕੇ ਕਿਸੇ ਵਕਤ ਨੁਕਸਾਨ ਦੇ ਨਾਲ ਦੁਖੀ ਹੋਵੇਗਾ। ਕਿਉਂਕਿ ਕਾਲ ਦੇ ਵਿੱਚ ਦੋਵੇਂ ਨੇ, ਕਾਲ ਦੇ ਵਿੱਚ ਇੱਕ ਨਹੀਂ ਹੈ। ਕਾਲ ਦੇ ਵਿੱਚ ਜਨਮ ਵੀ ਹੈ, ਮਰਨ ਵੀ ਹੈ, ਸੁੱਖ ਵੀ ਹੈ, ਔਰ ਹਰ ਸੁੱਖ ਦੇ ਪਿੱਛੇ ਦੁੱਖ ਹੈ। ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਬਸ ਇਸ ਤਰ੍ਹਾਂ ਕਾਲ ਦੇ ਵਿੱਚ ਦੋ ਨੇ, ਇੱਕ ਨਹੀਂ ਹੈ। ਭਗਤ ਦੋ ਤਰ੍ਹਾਂ ਦੇ ਹੋਏ ਨੇ। ਇੱਕ ਤੇ ਇਹ ਕਹਿੰਦੇ ਨੇ ਪ੍ਰਭੂ ਨੂੰ, ਅਸੀਂ ਸੁੱਖ ਨਹੀਂ ਮੰਗਦੇ। ਕਿਉਂ? ਕਬੀਰ ਕਹਿੰਦਾ ਨਹੀਂ ਚਾਹੀਦਾ ਮੈਨੂੰ ਸੁੱਖ। ਸੁੱਖ ਲਈ ਮਨੁੱਖ ਪਤਾ ਨਹੀਂ ਕਿਤਨੇ ਯਤਨ ਤੇ ਵਸੀਲੇ ਜੁਟਾਉਂਦਾ ਹੈ। ਕਬੀਰ ਕਹਿੰਦਾ ਨਹੀਂ ਚਾਹੀਦਾ। ਹੇ ਪ੍ਰਭੂ, ਕਮ ਸੇ ਕਮ ਮੈਂ ਤੇਰੇ ਕੋਲੋਂ ਸੁੱਖ ਤੇ ਨਹੀਂ ਮੰਗਦਾ। ਕਿਉਂ? ਸਾਰੇ ਹੀ ਸੁੱਖ ਮੰਗਦੇ ਨੇ, ਐਸਾ ਤੇ ਕੋਈ ਵੀ ਨਹੀਂ ਜੋ ਸੁੱਖ ਨਾ ਮੰਗੇ। ਤੁਸੀਂ ਪ੍ਰਭੂ ਕੋਲ ਸੁੱਖ ਕਿਉਂ ਨਹੀਂ ਮੰਗਦੇ? ਕਬੀਰ ਕਹਿੰਦੇ ਮੈਨੂੰ ਸਮਝ ਆ ਗਈ ਹੈ। ਕੀ ਸਮਝ ਆਈ ਹੈ? ਸੁੱਖ ਮੰਗਤ ਦੁੱਖ ਆਗਲ ਆਵੇ, ਸੋ ਸੁਖ ਹਮੂ ਨਾ ਮੰਗਿਆ ਭਾਵੇ। ਜਿਤਨਾ ਸੁੱਖ ਮਿਲੀਏ ਨਾਲ ਦੁੱਖ ਆਪਣੇ ਆਪ ਆ ਜਾਂਦਾ, ਬਿਨਾਂ ਮੰਗੇ ਹੀ ਆ ਜਾਂਦਾ। ਇੱਜ਼ਤ ਦੇ ਨਾਲ ਬੇਇੱਜ਼ਤੀ ਆ ਹੀ ਜਾਂਦੀ ਹੈ, ਨਫੇ ਨਾਲ ਨੁਕਸਾਨ ਆ ਹੀ ਜਾਂਦਾ ਹੈ, ਜਨਮ ਦੇ ਨਾਲ ਮਰਨ ਆ ਹੀ ਜਾਂਦਾ ਹੈ, ਜਵਾਨੀ ਦੇ ਨਾਲ ਬੁਢੇਪਾ ਆ ਹੀ ਜਾਂਦਾ ਹੈ। ਮੈਂ ਨਹੀਂ ਮੰਗਦਾ। ਧਾਰਮਿਕ ਵਿਦਵਾਨ ਕਹਿੰਦੇ ਨੇ ਕੋਈ ਮਨੁੱਖ ਕਿੰਨਾ ਕੁ ਦੁਖੀ ਹੈ, ਕਹਿੰਦੇ ਨੇ ਦੇਖ ਲਓ ਕਿਤਨਾ ਕੁ ਸੁਖੀ ਹੈ, ਬਸ ਜਿੰਨਾ ਸੁਖੀ ਹੈ ਉਨਾ ਹੀ ਦੁਖੀ ਹੈ।
ਦੁੱਖ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ, ਉਹਦੇ ਸੁੱਖ ਵੇਖ ਲਓ, ਉਨਾ ਹੀ ਦੁਖੀ ਹੋਵੇਗਾ। ਜਿੰਨਾ ਹੱਸਦਾ ਪਿਆ ਉਤਨਾ ਹੀ ਰੋਂਦਾ ਪਿਆ। ਇਹ ਪਹਿਚਾਣ ਹੈ। ਕਬੀਰ ਕਹਿੰਦੇ ਨੇ ਕਮ ਸੇ ਕਮ ਪ੍ਰਭੂ ਮੇਰੀ ਇਹ ਮੰਗ ਤੇ ਨਹੀਂ ਹੈ, ਮੈਨੂੰ ਸਮਝ ਆ ਗਈ ਹੈ, ਪਤਾ ਚੱਲ ਗਿਆ। ਇਹਦਾ ਮਤਲਬ ਹੈ ਕਬੀਰ ਨੂੰ ਇਤਨਾ ਪਤਾ ਚੱਲ ਗਿਆ ਕਾਲ ਦੇ ਤੇ ਦੋਵੇਂ ਨੇ, ਤੇ ਮੈਂ ਇੱਕ ਨੂੰ ਮੰਗਿਆ ਦੂਜਾ ਮਿਲੇਗਾ, ਫਿਰ ਕਾਲ ਵਿੱਚ ਹੀ ਰਹਿ ਜਾਵਾਂਗਾ, ਅਕਾਲ ਦੇ ਤੇ ਪਹੁੰਚਾਂਗਾ ਨਹੀਂ। ਦੂਸਰੇ ਭਗਤ ਨਾਮਦੇਵ ਜੀ, ਉਹ ਕਹਿੰਦੇ ਨੇ ਜੇ ਰਾਜ ਦੇ ਤਾਂ ਕਵਨ ਵਡਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ। ਤੂੰ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਬਣਾ ਦੇ, ਸਾਡਾ ਵੱਧ ਕੀ ਜਾਣਾ ਹੈ। ਤੇ ਤੂੰ ਦਰ ਦਰ ਦਾ ਭਿਖਾਰੀ ਬਣਾ ਦੇਵੇਂ, ਸਾਡਾ ਘਟ ਕੀ ਜਾਣਾ ਹੈ। ਭਿਖਾਰੀ ਹੋਣਾ ਵੀ ਸਾਨੂੰ ਕਬੂਲ ਹੈ, ਰਾਜਾ ਹੋਣਾ ਵੀ ਕਬੂਲ ਹੈ, ਦੋਵੇਂ ਕਬੂਲ ਹੈ, ਅਸੀਂ ਦੋਵੇਂ ਪ੍ਰਵਾਨ ਕਰਦੇ ਹਾਂ। ਸੰਸਾਰੀ ਕਿਸ ਨੂੰ ਕਹਿੰਦੇ ਨੇ? ਇੱਕ ਨੂੰ ਕਬੂਲ ਕਰਦਾ, ਇੱਕ ਨੂੰ ਨਹੀਂ। ਜਨਮ ਨੂੰ ਕਬੂਲ ਕਰਦਾ, ਮਰਨ ਨੂੰ ਨਹੀਂ। ਜਾਂ ਤੇ ਮਨੁੱਖ ਦੋਹਾਂ ਦਾ ਤਿਆਗੀ ਹੋਵੇ ਜਾਂ ਦੋਹਾਂ ਨੂੰ ਕਬੂਲ ਕਰੇ, ਤਾਂ ਹੀ ਦੋਹਾਂ ਤੋਂ ਛੁਟਕਾਰਾ ਹੋਵੇਗਾ, ਵਰਨਾ ਨਹੀਂ। ਇੱਕ ਬੁਨਿਆਦੀ ਨੁਕਤਾ ਹੈ, ਧਿਆਨ ਨਾਲ ਸੁਣਨਾ। ਜਾਂ ਤੇ ਦੋਹਾਂ ਦਾ ਤਿਆਗ ਕਰੇ ਜਾਂ ਦੋਹਾਂ ਨੂੰ ਕਬੂਲ ਕਰੇ, ਕਿਉਂਕਿ ਦੋ ਇਕੱਠੇ ਨੇ। ਐਸਾ ਹੋ ਹੀ ਨਹੀਂ ਸਕਦਾ ਕੋਈ ਮਨੁੱਖ ਇਹ ਆਖੇ ਕਿ ਤਸਵੀਰ ਦਾ ਇੱਕ ਪਹਿਲੂ ਮੈਨੂੰ ਚਾਹੀਦਾ ਹੈ, ਪਿਛਲਾ ਭਾਗ ਨਹੀਂ। ਨਹੀਂ, ਦੋਵੇਂ ਪਹਿਲੂ ਆਉਣਗੇ, ਸਿੱਕੇ ਦੇ ਦੋਵੇਂ ਪਹਿਲੂ ਹੱਥ 'ਚ ਆਉਣਗੇ। ਨਾਮਦੇਵ ਕਹਿੰਦੇ ਨੇ ਪ੍ਰਭੂ ਦੋਵੇਂ ਹੀ ਕਬੂਲ ਨੇ, ਕਿਉਂਕਿ ਮੈਨੂੰ ਪਤਾ ਹੈ ਤੂੰ ਦੋ ਰੰਗੀ ਸੰਸਾਰ ਬਣਾਇਆ ਹੈ, ਦੋਵੇਂ ਹੀ ਕਬੂਲ ਨੇ। ਦੋਹਾਂ ਨੂੰ ਕਬੂਲ ਕਰਦਿਆਂ ਹੀ ਦੋਹਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਅਭਿਆਸੀ ਲੋਕ ਇਸ ਨੂੰ ਸਮਝਦੇ ਨੇ। ਤੇ ਕਬੀਰ ਕਹਿੰਦੇ ਨੇ ਆਪਾਂ ਦੋਵੇਂ ਹੀ ਨਹੀਂ ਮੰਗਦੇ, ਗੱਲ ਖਤਮ। ਨਹੀਂ ਸੁੱਖ ਮੰਗਦੇ, ਕਿਉਂ? ਸਾਨੂੰ ਪਤਾ ਹੈ ਸੁੱਖ ਦੇ ਪਿੱਛੇ ਦੁੱਖ ਹੈ। ਨਹੀਂ ਜੀਵਨ ਮੰਗਦੇ, ਕਿਉਂਕਿ ਸਾਨੂੰ ਪਤਾ ਹੈ ਜੀਵਨ ਦੇ ਪਿੱਛੇ ਹੀ ਮੌਤ ਹੈ। ਮੌਤ ਰਹਿਤ ਜੀਵਨ ਹੈ ਹੀ ਨਹੀਂ। ਇਹ ਦੋ ਤਰ੍ਹਾਂ ਦੇ ਭਗਤ ਹੋਏ ਨੇ। ਸਾਰੇ ਭਗਤ ਇਹਨਾਂ ਦੋ ਹਿੱਸਿਆਂ 'ਚ ਵੰਡੇ ਜਾ ਸਕਦੇ ਨੇ। ਇੱਕ ਜੋ ਕਹਿੰਦਾ ਹੈ ਪ੍ਰਭੂ ਕਮ ਸੇ ਕਮ ਅਸੀਂ ਸੁੱਖ ਤੇ ਨਹੀਂ ਮੰਗਦੇ। ਕਿਉਂ? ਸੁੱਖ ਦੇ ਪਿੱਛੇ ਦੁੱਖ ਹੈ, ਉਹ ਵੀ ਆਵੇਗਾ, ਆਪਾਂ ਨਹੀਂ ਮੰਗਦੇ, ਇਹ ਦੋਵੇਂ ਆਪਣੇ ਕੋਲ ਰੱਖ।
ਦੂਸਰਾ ਕਹਿੰਦਾ ਦੋਵੇਂ ਹੀ ਕਬੂਲ ਨੇ, ਜਨਮ ਵੀ ਕਬੂਲ ਹੈ, ਮਰਨ ਵੀ ਕਬੂਲ ਹੈ, ਦੋਵੇਂ ਹੀ ਕਬੂਲ ਨੇ। ਜਵਾਨੀ ਵੀ ਕਬੂਲ ਹੈ, ਬੁਢੇਪਾ ਵੀ ਕਬੂਲ ਹੈ। ਇਹ ਦੋ ਤਰ੍ਹਾਂ ਦੇ ਭਗਤ ਨੇ। ਬਾਕੀ ਸਾਰੇ ਸੰਸਾਰੀ ਨੇ, ਜਵਾਨੀ ਕਬੂਲ ਹੈ, ਬੁਢੇਪਾ ਨਹੀਂ। ਜਨਮ ਕਬੂਲ ਹੈ, ਮਰਨ ਨਹੀਂ। ਲੋਕੀ ਮਰਦੇ ਦਮ ਤੱਕ ਜਨਮ ਦਿਨ ਮਨਾਉਂਦੇ ਨੇ, ਹੋਰ ਕੀ ਹੈ, ਕੋਈ ਮਰਨ ਦਿਨ ਥੋੜੀ ਮਨਾਉਂਦੇ ਨੇ। ਜਦ ਕਿ ਸਾਹਿਬ ਕਹਿੰਦੇ ਨੇ ਪਹਿਲਾ ਮਰਨ ਕਬੂਲ, ਜਨਮ ਤੇ ਹੋ ਗਿਆ, ਗੱਲ ਖਤਮ, ਮਰਨਾ ਕਬੂਲ ਕਰੋ। ਸੰਸਾਰੀ ਇੱਕ ਕਬੂਲ ਹੈ, ਇੱਕ ਨਹੀਂ। ਜਵਾਨੀ ਕਬੂਲ ਹੈ, ਬੁਢੇਪਾ ਨਹੀਂ। ਇਸ ਵਾਸਤੇ ਬੇਸ਼ਤਰ ਬੁੱਢੇ ਆਪਣੀ ਉਮਰ ਘਟਾ ਕੇ ਦੱਸਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਹੁੰਦੇ 60 ਦੇ ਨੇ, 45 ਦੱਸਦੇ ਨੇ। ਹੁੰਦੇ 70 ਦੇ ਨੇ, 50 ਦੱਸਦੇ ਨੇ। ਇਹ ਮੇਰਾ ਅਨੁਭਵ ਹੈ। ਹੁੰਦੇ 40 ਦੇ ਨੇ, 30 ਦੱਸਦੇ ਨੇ। ਔਰ ਵਿਦਵਾਨ ਕਹਿੰਦੇ ਨੇ ਬੀਬੀਆਂ 30 ਤੋਂ ਅੱਗੇ ਜਾਂਦੀਆਂ ਹੀ ਨਹੀਂ, ਇੱਥੇ ਹੀ ਰੁਕਦੀਆਂ, ਇੱਥੇ ਹੀ ਰੁਕਦੀਆਂ। ਜਵਾਨੀ ਕਬੂਲ ਹੈ, ਬੁਢੇਪਾ ਨਹੀਂ। ਜਨਮ ਕਬੂਲ ਹੈ, ਮਰਨ ਨਹੀਂ। ਪਰ ਕੌਣ ਦੱਸੇ, ਕਾਲ ਦੇ ਤੇ ਦੋਵੇਂ ਨੇ, ਸਮੇਂ ਦੇ ਤੇ ਦੋਵੇਂ ਨੇ। ਸਮੇਂ ਦੇ ਵਿੱਚ ਜੀਣ ਵਾਲੇ ਨੂੰ ਇਹ ਦੋਵੇਂ ਕਬੂਲ ਕਰਨੇ ਪੈਣਗੇ, ਤਾਂ ਹੀ ਸਮੇਂ ਤੋਂ ਨਿਕਲ ਸਕੇਗਾ, ਕਾਲ ਤੋਂ ਨਿਕਲ ਸਕੇਗਾ, ਵਰਨਾ ਨਹੀਂ ਨਿਕਲੇਗਾ। ਕਾਲ ਦੇ ਵਿੱਚ ਹੀ ਰਹੇਗਾ। ਤਾਂ ਕਾਲ ਦੇ ਵਿੱਚ ਕੀ ਹੈ? ਜੰਮਣਾ ਤੇ ਮਰਨਾ, ਹੱਸਣਾ ਤੇ ਰੋਣਾ, ਸੁਖੀ ਹੋਣਾ ਤੇ ਦੁਖੀ ਹੋਣਾ। ਹਰ ਸੁੱਖ ਦੁੱਖ ਦੇ ਵਿੱਚ ਬਦਲਦਾ ਹੈ, ਹਰ ਜਨਮ ਮਰਨ ਦੇ ਵਿੱਚ ਬਦਲਦਾ ਹੈ, ਹਰ ਜਵਾਨੀ ਬੁਢੇਪੇ ਦੇ ਵਿੱਚ ਬਦਲਦੀ ਹੈ। ਜਿਤਨੇ ਚਿਰ ਤੱਕ ਇਸ ਸਮੇਂ ਦੇ ਚ ਹੋਵੇਗਾ, ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਮਰਨ ਤੋਂ ਬਾਅਦ ਫਿਰ ਵੀ ਕਾਲ ਦੇ ਚ ਹੋਵੇਗਾ, ਫਿਰ ਜਨਮ ਹੋਵੇਗਾ। ਸਮੇਂ ਦਾ ਇੱਕ ਬਹੁਤ ਛੋਟਾ ਭਾਗ ਹੈ। ਕਿਹੜਾ? ਇੱਕ ਛਿਨ, ਇੱਕ ਪਲ, ਇੱਕ ਦਮ। ਇੱਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚੌਪਈ ਦੀ ਬਾਣੀ ਹੈ, ਉਹਦੀਆਂ ਆਖਰੀ ਪੰਕਤੀਆਂ। ਅਗਰ ਕੋਈ ਇੱਕ ਛਿਨ ਦੇ ਚ ਆ ਜਾਏ, ਵਰਤਮਾਨ ਦੇ ਚ ਆ ਗਿਆ, ਐਸੇ ਮਨੁੱਖ ਦੀ ਹੁਣ ਕੋਸ਼ਿਸ਼ ਹੋਏਗੀ ਪਿੱਛੇ ਨਹੀਂ ਮੁੜੇਗਾ। ਇਹ ਗੱਲ ਵੱਖਰੀ ਹੈ, ਕਦੀ ਕਦਾਈ ਵਰਤਮਾਨ ਵਿੱਚ ਪਹੁੰਚੇ ਪਿੱਛੇ ਮੁੜ ਜਾਂਦੇ ਨੇ, ਖਤਰਾ ਹੈ। ਲੇਕਿਨ ਵਰਤਮਾਨ ਸਮੇਂ ਦਾ ਸਭ ਤੋਂ ਛੋਟਾ ਭਾਗ ਹੈ, ਇੱਕ ਛਣ, ਇੱਕ ਸੈਕਿੰਡ।
ਇੱਕਦਮ, ਇਹ ਜੋ ਇੱਕਦਮ ਹੈ ਇੱਕ ਸੈਕਿੰਡ ਹੈ। ਇੱਕਦਮ ਦੇ ਵਿੱਚ ਅਗਰ ਕੋਈ ਆ ਜਾਏ ਤੇ ਇੱਕਦਮ ਦੇ ਵਿੱਚ ਆਉਣ ਵਾਸਤੇ ਕਾਲ ਤੇ ਭੁਲਾਣਾ ਪਏਗਾ, ਤੇ ਕਾਲ ਤਾਂ ਭੁੱਲੇਗਾ ਅਕਾਲ ਨੂੰ ਯਾਦ ਕਰੇ, ਵਰਨਾ ਭੁੱਲਦਾ ਨਹੀਂ। ਤੇ ਕਾਲ ਦੀ ਯਾਦ ਕੀ ਹੈ? ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ, ਆਉਣ ਵਾਲੇ ਸਮੇਂ ਦੀ ਚਿੰਤਾ, ਇਹ ਕਾਲ ਦੇ ਵਿੱਚ ਜੀਵਣਾ। ਭਾਈ ਵੀਰ ਸਿੰਘ ਜੀ ਇਸ ਨੂੰ ਇੰਜ ਬਿਆਨ ਕਰਦੇ ਨੇ, ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਜੋ ਸਮਾਂ ਲੰਘ ਗਿਆ ਉਸ ਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ, ਤੇ ਜੋ ਸਮਾਂ ਆਉਣ ਵਾਲਾ ਹੈ ਉਹਦੀ ਚਿੰਤਾ ਮੈਨੂੰ ਜਲਾਈ ਜਾ ਰਹੀ ਹੈ। ਗੁਜ਼ਰਿਆ ਹੋਇਆ ਸਮਾਂ ਖਾਈ ਜਾ ਰਿਹਾ ਹੈ, ਆਉਣ ਵਾਲਾ ਸਮਾਂ ਜਲਾਈ ਜਾ ਰਿਹਾ ਹੈ। ਆਉਣ ਵਾਲੇ ਕੱਲ ਦੀ ਚਿੰਤਾ, ਗੁਜ਼ਰੇ ਹੋਏ ਕੱਲ ਦੀਆਂ ਯਾਦਾਂ। ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਕਿਉਂ ਨੇ? ਗੁਜ਼ਰੇ ਹੋਏ ਕੱਲ ਦੇ ਵਿੱਚ ਕੁਝ ਸੁੱਖ ਸਨ, ਯਾਦ ਆਉਂਦੇ ਨੇ। ਗੁਜ਼ਰੇ ਹੋਏ ਕੱਲ ਦੇ ਵਿੱਚ ਕੁਝ ਚੋਟਾਂ ਮਿਲੀਆਂ ਸਨ, ਦੁੱਖ ਮਿਲੇ ਸਨ, ਯਾਦ ਆਉਂਦੇ ਨੇ। ਕੋਈ ਅਜ਼ੀਜ਼ ਪਿਆਰਾ ਮਿਲਿਆ ਸੀ ਗੁਜ਼ਰੇ ਹੋਏ ਸਮੇਂ 'ਚ, ਯਾਦ ਆਉਂਦਾ ਹੈ। ਕੋਈ ਵਿਛੜ ਗਿਆ ਸੀ, ਯਾਦ ਆਉਂਦਾ ਹੈ। ਸੁੱਖ ਦੁੱਖ ਯਾਦ ਆਉਂਦੇ ਨੇ। ਕਿਧਰੇ ਸਨਮਾਨ ਮਿਲਿਆ ਸੀ, ਯਾਦ ਆਉਂਦਾ ਹੈ। ਬੜਾ ਭਾਰੀ ਅਪਮਾਨ ਹੋ ਗਿਆ ਸੀ, ਯਾਦ ਆਉਂਦਾ ਹੈ। ਜੋ ਕਾਲ ਵਿੱਚ ਜੀ ਰਿਹਾ ਹੈ, ਮਾਨੋ ਸੁੱਖ ਦੀਆਂ ਯਾਦਾਂ ਵਿੱਚ ਜੀ ਰਿਹਾ, ਦੁੱਖ ਦੀਆਂ ਯਾਦਾਂ ਵਿੱਚ ਜੀ ਰਿਹਾ। ਫਿਰ ਅੱਗੋਂ ਜੀ ਰਿਹਾ, ਦੁੱਖ ਦੀ ਚਿੰਤਾ ਵਿੱਚ ਜੀ ਰਿਹਾ, ਸੁੱਖ ਦੀ ਮੰਗ ਦੇ ਵਿੱਚ ਜੀ ਰਿਹਾ, ਕਾਲ ਦੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ, ਗੁਜ਼ਰਿਆ ਹੋਇਆ ਸਮਾਂ ਮੈਨੂੰ ਖਾਈ ਜਾ ਰਿਹਾ ਹੈ, ਆਉਣ ਵਾਲਾ ਸਮਾਂ ਮੈਨੂੰ ਜਲਾਈ ਜਾ ਰਿਹਾ ਹੈ। ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਖਾਈ ਜਾਂਦੀਆਂ ਨੇ, ਆਉਣ ਵਾਲੇ ਕੱਲ ਦੀ ਚਿੰਤਾ ਜਲਾਈ ਜਾਂਦੀ ਹੈ। ਸਾਰਾ ਜਗਤ ਇਸੇ ਢੰਗ ਨਾਲ ਜੀ ਰਿਹਾ ਹੈ। ਸਮੇਂ ਦਾ ਇੱਕ ਛੋਟਾ ਭਾਗ ਹੈ ਵਰਤਮਾਨ। ਤੇ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹ ਸੰਸਕ੍ਰਿਤ ਦਾ ਸ਼ਬਦ ਹੈ ਜਿਹਨੂੰ ਵਰਤਨ ਵਾਲੇ ਵਿੱਚ ਲਿਆਇਆ ਜਾ ਸਕਦਾ, ਜਿਹਨੂੰ ਇਸਤੇਮਾਲ ਕੀਤਾ ਜਾ ਸਕਦਾ ਹੈ, ਜਿਹਨੂੰ ਅਸੀਂ ਵਰਤ ਸਕਦੇ ਹਾਂ। ਬਰਤਨ, ਵਰਤਨ, ਤੇ ਕਿਹਨੂੰ ਵਰਤ ਸਕਦੇ ਹਾਂ? ਇੱਕਦਮ ਵਰਤ ਸਕਦੇ ਹਾਂ, ਇੱਕਦਮ ਸਮਾਂ, ਇੱਕਦਮ ਵਰਤਮਾਨ ਹੈ, ਇੱਕਦਮ ਹੀ ਸਾਡੇ ਕੋਲ ਹੈ।